ਪਰਵਾਸੀ نیوز ਚੈਨਲ ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਅੱਜ ਦੇ ਕੈਨੇਡਾ نیوز ਬੁਲਟਨ ਦੇ ਵਿੱਚ ਅਸੀਂ ਚਰਚਾ ਕਰਾਂਗੇ ਕੁਝ ਖਾਸ ਖਬਰਾਂ ਤੇ ਆਓ ਸੁਣ ਲੈਣੇ ਇੱਕ ਵਾਰ ਅਸੀਂ ਜਾਂ ਕੁਝ ਖਾਸ ਸਰਗਰਮੀਆਂ ਬੈਂਕ ਆਫ ਕੈਨੇਡਾ ਨੇ ਵਿਆਜ ਦਰ ਵਿੱਚ ਕਿੰਨੀ ਕਟੌਤੀ 25 ਬੀਸ ਪੁਆਇੰਟ ਘਟਾ ਕੇ 2.5% ਦੀ ਕਿੰਨੀ ਕਟੌਤੀ ਵਿਆਜ ਦਰਾਂ ਦੇ ਮਾਲਚ ਤੋਂ ਬਾਅਦ ਪਹਿਲੀ ਹੈ ਇਹ ਕਟੌਤੀ ਤੋ ਜਿਹਦੇ ਪ੍ਰੀਮੀਅਰ ਡਾਫੋਰ ਨੇ ਵੀ ਮਕਾਨ ਨੂੰ ਲਿਖੀ ਚੁ ਠੀਕ ਹੈ ਇਲੈਕਟ੍ਰਿਕ ਵਾਹਨਾਂ ਉਤੇ 100% ਟੈਰਿਫ ਰੱਖੇ ਸਰਕਾਰ ਅਨਟਰੀਓ ਦੇ ਵਿੱਚ 1 ਲੱਖ 57 ਹਜ਼ਾਰ ਨੌਕਰੀਆਂ ਲੱਗੀਆਂ ਨੇ ਦਾ ਉਤੇ ਭਾਰਤੀ ਪਰਿਵਾਰ ਨੂੰ ਮੋਤੇ ਮੂਹ ਦੇ ਵਿਸ਼ਭੇਜਣ ਵਾਲਾ ਕਾਬੂ ਅਮਰੀਕਾ ਦੇ ਹਵਾਲੇ ਕੀ ਵਾਰੰਟਰ ਦੇ ਆਧਾਰ ਤੇ ਹੋਈ ਕਾਰਵਾਈ ਬੈਂਟਨ ਵਿਖੇ ਰਹਿ ਰਿਹਾ ਸੀ ਫਾਈਨਲ ਪਟੇ ਕੈਨੇਡਾ ਨੇ ਲੱਭਿਆ ਵੀਜ਼ਾ ਅਜਿਆਂ ਰੱਦ ਕਰਨ ਦਾ ਨਵਾਂ ਤਰੀਕਾ ਅਹਿਮ ਦਸਤਾਵੇਜ਼ਾਂ ਨੂੰ ਨਜ਼ਰਅੰਦਾਜ਼ ਕਰ ਰਹੀ ਚਿਨੁਕ ਤਕਨੀਕ ਹਜ਼ਾਰਾਂ ਲੋਕ ਮੁਸ਼ਕਲਾਂ ਦੇ ਵਿੱਚ ਕਿਦੇ ਤਿਹੂ ਨੇ ਨਾਸਰ ਗਰਮੀਆਂ ਦਾ ਵਿਸਥਾਰ ਬੈਂਕ ਆਫ ਕੈਨੇਡਾ ਨੇ ਬੁੱਧਵਾਰ ਨੂੰ 25 ਅਧਾਰ ਅੰਕਾਂ ਦੀ ਕਟੋਤੀ ਕਰਦਿਆਂ ਵਿਆਜ ਦਰ 2.5 ਫੀਸਦੀ ਕੱਢੀ ਹੈ ਮਾਰਚ ਮਹੀਨੇ ਤੋਂ ਬਾਅਦ ਹੋਈ ਵਿਆਜ ਦਰ ਦੇ ਵਿੱਚ ਇਹ ਪਹਿਲੀ ਕਟੋਤੀ ਹੈ ਬੈਂਕ ਦੇ ਗਵਰਨਰ ਟੀਫ ਮੈਕਲੇਨ ਨੇ ਦੱਸਿਆ ਕਿ ਕਮਜ਼ੋਰ ਹੋ ਰਹੀ ਜੋਬ ਮਾਰਕੀਟ ਘਟ ਰਹੀ ਕੋਰ ਮਹਿੰਗਾਈ ਅਤੇ ਫੈਡਰਲ ਸਰਕਾਰ ਦੇ ਵੱਲੋਂ ਲਗਾਏ ਗਏ ਜਵਾਬੀ ਟੈਰਿਫ ਹਟਾਉਣ ਕਰਕੇ ਭੂਤ ਦੀ ਮਹਿੰਗਾਈ ਵੱਧਣ ਦੇ ਖਤਰੇ ਥੋੜੇ ਘੱਟ ਹੋ ਗਏ ਨੇ ਮੈਕਲਮ ਨੇ ਕਿਹਾ ਕਿ ਹੁਣ ਵੀ ਕਾਫੀ ਅਨਿਸ਼ਚਿਤਤਾ ਮੌਜੂਦ ਹੈ ਪਰ ਕਮਜ਼ੋਰ ਅਰਥ ਵਿਵਸਥਾ ਤੇ ਘੱਟ ਮਹਿੰਗਾਈ ਦੇ ਖਤਰੇ ਦੇ ਮੱਤੇ ਨਜ਼ਰ ਗਵਰਨਿੰਗ ਕੌਂਸਲ ਨੇ ਫੈਸਲਾ ਲਿਆ ਕਿ ਵਿਆਜ ਦਰ ਘਟਾ ਕੇ ਅੱਗੇ ਵਾਲੀ ਚੁਣੌਤੀਆਂ ਨੂੰ ਸੰਤੁਲਿਤ ਕਰਨਾ ਠੀਕ ਰਹੇਗਾ ਇਸ ਦੇ ਨਾਲ ਹੀ ਗਵਰਨਰ ਮੈਕਲਮ ਨੇ ਅੱਗੇ ਕਿਹਾ ਕਿ ਜੁਲਾਈ ਤੋਂ ਬਾਅਦ ਕੈਨੇਡਾ ਦੀ ਅਰਥ ਵਿਵਸਥਾ ਵਿੱਚ ਕਈ ਅਹਿਮ ਤਬਦੀਲੀਆਂ ਆਈਆਂ ਨੇ ਜਿਨ੍ਹਾਂ ਨੇ ਬੈਂਕ ਨੂੰ ਇਹ ਫੈਸਲਾ ਲੈਣ ਦੇ ਲਈ ਪ੍ਰੇਰਿਤ ਕੀਤਾ ਕਿ ਵਿਆਜ ਦਰ ਘਟਾਈ ਜਾਵੇ There was a clear consensus to cut our policy rate by 25 basis points um you know we As we have for the last couple of meetings, we we considered two alternatives: hold the policy rate where we are, or uh, cut the policy rate. I think, you know, what what tipped the balance really in favor of a cut this time was th there was a clear sense that the balance of risks has shifted, and and I outlined the main reasons for that: labor market has softened further, on inflation. You know the inflation picture hasn't really changed a great deal since where we were last January. Total CPI inflation came out yesterday 1.9 percent, where it was uh, in the data we had in in at, at July. Um, CPIx tax came out 2.4 yesterday. I think it was 2.5 in July. If you look at our core measures. They remain or the preferred measures of core trim and media, and they remain around three. I think what, if you look under the hood, though, what you can see is that, you know, earlier in the year we saw some upward momentum in those core measures. If you look at the more recent monthly readings on the core measures, that that momentum has has come off. Um, so, um, yes, you know, if you look at the inflation data, um, there there is some more comfort that some. Some of those upward pressures we saw in underlying inflation are, are easing off. Um, there's still some mixed signals there, and I indicated um, you know, we, we know tariffs are disrupting uh, trade. We know businesses are looking for new suppliers, they're looking for new markets. That is bringing new costs. Um, so you know, we're going to be watching those costs carefully and how those get passed through. Um, so you know, I, I think. You know the, the guidance really is um, we're going to be we're going to be uh, we're we're not as forward looking we're not being as forward looking as normal uh, and we're paying close attention to the risks and uncertainties. We demonstrated today if those shifts, we're prepared to take action. <laughs> ਅਮਰੀਕੀ ਟੈਰਿਫਾਂ ਦੇ ਡਰ ਕਰਕੇ ਵੱਤ ਮਾਲ ਮੰਗਵਾਲਿਆ ਸੀ ਇਸ ਨਾਲ ਹੀ ਨਿਵੇਸ਼ ਦੇ ਵਿੱਚ ਕਮੀ ਆਈ ਹੈ ਟੈਰਿਫਾਂ ਨੇ ਕੈਨੇਡਾ ਦੇ ਮੁੱਖ ਉਦਯੋਗਾਂ 'ਤੇ ਵੱਡਾ ਅਸਰ ਪਾਇਆ ਹੈ ਖਾਸ ਕਰਕੇ ਆਟੋ ਸਟੀਲ ਅਤੇ ਐਲੂਮੀਨੀਅਮ ਉਦਯੋਗ 'ਤੇ ਇਹਨਾਂ ਦੇ ਨਾਲ ਨਾਲ ਤਾਂਬਾ ਤੇ ਲੱਕੜ ਤੇ ਵਾਧੂ ਟੈਰਿਫ ਅਤੇ ਚੀਨ ਦੇ ਵੱਲੋਂ ਕੈਨੇਡੀਅਨ ਰੈਪਸਿਟ ਪੌਕ ਮੀਟ ਐਸ ਇਸ ਮੁੰਡੀ ਖਾਣੇ ਤੇ ਲਾਏ ਗਏ ਟੈਲੀਫੀਜੀ ਨੁਕਸਾਨ ਦੇਖ ਸਾਬਤ ਹੋ ਰਹੇ ਨੇ ਪਿਛਲੇ ਦੋ ਮਹੀਨੇ ਦੇ ਵਿੱਚ ਰੋਜ਼ਗਾਰ ਵੀ ਕੱਟਿਆ ਤੇ ਬੇਰੋਜ਼ਗਾਰੀ ਦਰ ਵੱਧ ਕੇ 7.1 ਤੇ ਪਹੁੰਚ ਗਈ ਹੈ ਮੈਕਲਮ ਨੇ ਕਿਹਾ ਕਿ ਟੈਲਫਾ ਦੇ ਨਾਲ ਪ੍ਰਭਾਵਿਤ ਸੈਕਟਰਾਂ ਦੇ ਵਿੱਚ ਕਾਫੀ ਨੌਕਰੀਆਂ ਗਈਆਂ ਨੇ ਤੇ ਹੋਰ ਜੋਫੀ ਹੁਣ ਨਵੇਂ ਕੰਮੇ ਰੱਖਣ ਦੇ ਵਿੱਚ ਉਚਿਤ ਜੁਲਤ ਦਿਖਾ ਰਹੇ ਨਹੀਂ ਕਿਉਂਕਿ ਆर्थिक ਬੇਯਕੀਨੀ ਦੇ ਹਾਲਾਤ ਬਣੇ ਹੋਏ ਨੇ Ontario ਦੇ ਪ੍ਰੀਮੀਅਰ ਡੱਕਵਰਡ ਨੇ ਪ੍ਰਧਾਨ ਮੰਤਰੀ ਮਾਰਕਾਨੀ ਨੂੰ ਇੱਕ ਚਿੱਠੀ ਲਿਖੀ ਹੈ। ਡੱਕਵਰਡ ਨੇ ਇਸ ਚਿੱਠੀ ਦੇ ਵਿੱਚ ਕਿਹਾ ਕਿ Ontario ਦੇ ਵਿੱਚ 1,55,000 ਸਿੱਧੀਆਂ ਨੌਕਰੀਆਂ दांव ਤੇ ਲੱਗੀਆਂ ਹੋਈਆਂ ਨੇ। ਡੱਕਵਰਡ ਨੇ ਪ੍ਰਧਾਨ ਮੰਤਰੀ ਮਾਰਕਾਨੀ ਨੂੰ ਬੇਨਤੀ ਕੀਤੀ ਹੈ ਕਿ ਕੈਨੇਡੀਅਨ ਆਟੋ ਉਦਯੋਗ ਦੀ ਰੱਖਿਆ ਲਈ ਚੀਨ ਤੋਂ ਆਉਣ ਵਾਲੇ ਇਲੈਕਟ੍ਰਿਕ ਵਾਹਨਾਂ ਤੇ 100% ਦਾ ਟੈਰਿਫ ਬਰਕਰਾਰ ਰੱਖਣ। 17 ਸਤੰਬਰ ਨੂੰ ਕਾਨੀਨ ਨੂੰ ਲਿਖੇ ਇੱਕ ਪੱਤਰ ਦੇ ਵਿੱਚ ਡੱਕਵਰਡ ਨੇ ਦਲੀਲ ਦਿੱਤੀ ਹੈ ਕਿ ਚੀਨੀ ਇਲੈਕਟ੍ਰਿਕ ਕਾਰਾਂ ਉੱਤੇ ਟੈਰਿਫ ਨੇ 2020 ਤੋਂ Ontario ਅਤੇ ਸੰਘੀ ਸਰਕਾਰ ਦੇ ਸਾਂਝੀ ਯਤਨ ਰਾਹੀਂ ਕਿਤੇ ਗਏ ਆਟੋ ਇਲੈਕਟ੍ਰਿਕ ਵਾਹਨ ਅਤੇ ਬੈਟਰੀ ਸਪਲਾਈ ਚੇਨ ਦੇ ਵਿੱਚ 46 ਬਿਲੀਅਨ ਡਾਲਰ ਤੋਂ ਵੱਧ ਦੇ ਨਿਵੇਸ਼ਾਂ ਦੇ ਰੱਖਿਆ ਵਿੱਚ ਮੁੱਖ ਭੂਮਿਕਾ ਨਿਭਾਈ ਹੈ ਫੋਰ ਨੇ ਦਰਾਇਆ ਕਿ ਚੀਨ ਅਨੁਚਿਤ ਵਪਾਰਕ ਅਭਿਆਸਾਂ ਦੇ ਵਿੱਚ ਸ਼ਾਮਲ ਹੈ ਜਿਦੇ ਵਿੱਚ ਇਸ ਦੇ ਉਦਯੋਗ ਦੇ ਲਈ ਵੱਡੀਆਂ ਸਬਸਿਡੀਆਂ ਅਤੇ ਕਮਜ਼ੋਰ ਕਿਰਤ ਅਤੇ ਵਾਤਾਵਰਣ ਮਿਆਰ ਸ਼ਾਮਲ ਨੇ ਕੈਨੇਡਾ ਦੇ ਪ੍ਰੀਮੀਅਰ ਦੇ ਲਈ 100 ਫਲਤੀਸ਼ਤ ਟੈਰਿਫ ਨੂੰ ਬਣਾਈ ਰੱਖਣਾ ਸੀ ਉਪਰ ਰਾਜ ਅਮਰੀਕਾ ਦੇ ਨਾਲ ਵਪਾਰ ਸਮਝੌਤਾ ਕਰਨ ਅਤੇ ਅਮਰੀਕੀ ਟੈਰਿਫ ਲਗਾਉਣ ਤੋਂ ਪ੍ਰਭਾਵਿਤ ਖੇਤਰਾ ਦੇ ਲਈ ਰਾਹਤ ਪ੍ਰਦਾਨ ਕਰਨ ਦੇ ਲਈ ਵੀ ਜ਼ਰੂਰੀ ਹੈ ਇਸ ਮਹੀਨੇ ਦੇ ਸ਼ੁਰੂ ਵਿੱਚ ਮਾਰਕਾਨੀ ਨੇ ਕੈਨੇਡਾ ਵਿੱਚ ਲਾਜ਼ਮੀ ਇਲੈਕਟ੍ਰਿਕ ਵਾਹਨ ਵਿਕਰੀ ਮਾਪਦੰਡਾ ਨੂੰ ਮਉਤਲਕਾ ਦਿੱਤਾ ਸੀ ਜੋ ਅਗਲੇ ਸਾਲ ਲਾਗੂ ਹੋਣ ਵਾਲੇ ਸਨ ਦੱਸਦੀ ਹੈ ਸੰਯੁਕਤ ਰਾਜ ਅਮਰੀਕਾ ਦੇ ਨਕਸ਼ੇ ਕਦਮਾਂ ਉਤੇ ਚਲਦੇ ਹੋਏ ਕੈਨੇਡਾ ਨੇ ਅਕਤੂਬਰ 2024 ਦੇ ਵਿੱਚ ਚੀਨੀ ਬਣੇ ਇਲੈਕਟ੍ਰਿਕ ਵਾਹਨਾਂ ਉਤੇ 100 ਫਲਤੀਸ਼ਤ ਟੈਰਿਫ ਲਗਾਇਆ ਜੀ ਦੇ ਕੀਮਤਾਂ ਉਤਰੀ ਅਮਰੀਕਾ ਬਣੇ ਇਲੈਕਟ੍ਰਿਕ ਗੱਡੀਆਂ ਦੀ ਕੀਮਤ ਦੇ ਇੱਕ ਹਿੱਸੇ ਦੇ ਪ੍ਰਭਾਵ ਸੀ। ਅਗਸਤ ਦੇ ਵਿੱਚ ਠੀਨ ਦੀ ਐਤੋਂ ਤੋਂ ਪਹਿਲਾਂ ਸਕ੍ਰੈਚੂਨ ਦੇ ਪ੍ਰੀਮੀਅਰ ਸਕਾਟ ਮੋ ਨੇ ਸੰਘੀ ਸਰਕਾਰ ਨੂੰ ਚੀਨੀ ਇਲੈਕਟ੍ਰਿਕ ਵਾਹਨਾਂ ਦੇ ਟੈਰਿਫਾਂ ਟੌਂਟੀ ਮੰਕੀਤੀ ਕਿਉਂਕਿ ਬਿਜਿੰਗ ਨੇ ਕੈਨੇਡੀਅਨ ਕਨੋਲਾ ਨਿਰਯਾਤ ਤੇ ਜਵਾਬੀ ਟੈਰਿਫ ਲਗਾ ਕੇ ਜਵਾਬ ਦਿੱਤਾ ਜੋ ਕਿ ਅੰਸ਼ਕ ਤੌਰ ਉਤੇ ਕੈਨੇਡੀਅਨ ਪ੍ਰੇਰੀ ਸੂਬੇ ਦੇ ਵਿੱਚ ਉਗਾਇਆ ਜਾਂਦਾ ਹੈ। ਕੈਨੇਡਾ ਵਿੱਚ ਭਾਰਤੀ ਪਰਵਾਸੀ ਪਰਵਾਰ ਦੀ ਦਰਦਨਾਕ ਮੌਤ ਦੇ ਕਥਿਤ ਜ਼ਿੰਮੇਵਾਰ ਲੋਕਾਂ ਦੇ ਵਿੱਚੋਂ ਇੱਕ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਜੀ ਹਾਂ, ਬ੍ਰੈਮਟਨ ਦੇ ਫੈਨਲ ਪਟੇਲ ਨੂੰ ਅਮਰੀਕਾ ਦੇ ਵੱਲੋਂ ਜਾਰੀ ਹਵਾਲੇ ਕੀ ਵਾਰੰਟਾ ਦੇ ਆਧਾਰ 'ਤੇ ਹਿਰਾਸਤ ਦੇ ਵਿੱਚ ਲਿਆ ਗਿਆ ਹੈ, ਜਦਕਿ ਭਾਰਤੀ ਪੁਲਿਸ ਵੀ ਉਸਦੀ ਹਵਾਲੀ ਮੰਗ ਚੁੱਕੀ ਹੈ। ਦੱਸਦੀ ਕਿ ਮੈਨੀ ਟੋਬਾ ਦੇ ਐਮਰਸਨ ਕਸਬੇ ਨੇੜੇ 19 ਜਨਵਰੀ 2022 ਨੂੰ ਬੇਹੱਦ ਪਰਫੀਲ ਮੌਸਮ ਦੌਰਾਨ ਤਾਪਮਾਨ -35 ਡਿਗਰੀ ਤੋਂ ਵੀ ਹੇਠਾਂ ਡਿੱਗ ਚੁੱਕਿਆ ਸੀ। ਪਰ ਇਸ ਦੇ ਬਾਵਜੂਦ ਚੰਤੇਸ਼ ਪਟੇਲ ਉਸ ਦੀ ਪਤਨੀ ਵਿਸ਼ਵਲੀ ਬੇਨ ਪਟੇਲ 11 ਸਾਲ ਦੀ ਬੇਟੀ ਵਿਆੰਕੀ ਅਤੇ 3 ਸਾਲ ਦੇ ਬੇਟੇ タルਮਿਤ ਨੂੰ ਬਗੈਰ ਮੋٹے ਕੱਪੜਿਆਂ ਤੋਂ ਖੁੱਲੇ ਅਸਮਾਨ ਹੇਠ ਛੱਡ ਦਿੱਤਾ ਗਿਆ। ਮਾਮਲੇ ਦਾ ਗੁਆਰ ਜਿੰਦਰਪਾਲ ਸਿੰਘ ਅਦਾਲਤ ਵਿੱਚ ਗਵਾਹੀ ਦੇ ਚੁੱਕੇ ਕਿ ਪਟੇਲ ਪਰਿਵਾਰ ਨੇ ਆਪਣੀ ਜਾਨ ਪਹੁੰਚਾਉਣ ਦੇ ਲਈ ਫੈਨੀ ਪਟੇਲ ਨੂੰ ਕਈ ਫੋਨ ਕੀਤੇ ਪਰ ਕੋਈ ਹੁੰਕਾਰ ਨਾ ਆਇਆ। ਪਟੇਲ ਪਰਿਵਾਰ ਉਹਨੇ 11 ਜੁਨਿਆਰ ਦੇ ਵਿੱਚ ਸ਼ਾਮਲ ਸੀ ਜਿਨ੍ਹਾਂ ਨੇ ਰਾਤ ਦੇ ਹਨੇਰੇ ਦੇ ਵਿੱਚ ਬਾਰਡਰ ਪਾਰ ਕਰਨ ਦੀ ਯੋਜਨਾ ਬਣਾਈ ਪਰ ਅਮਰੀਕਾ ਦੇ ਬਾਰਡਰ 에ਜੰਟਾਂ ਨੇ ਸਾਜ਼ਿਸ਼ ਦਾ ਪਰਦਾ ਫਾਸ਼ ਕਰ ਦਿੱਤਾ 11 ਦੇ ਵਿੱਚੋਂ ਦੋ ਜਨ ਨੇ ਸਟੀਵ ਸ਼ਰਟ ਦੇ ਵੈਨ ਤੱਕ ਪਹੁੰਚਣ ਦੇ ਵਿੱਚ ਕਾਮਯਾਬ ਹੋ ਗਏ ਅਤੇ ਇਸ ਦੌਰਾਨ ਪੰਜ ਕੋਰ ਗੈਨਵਲ ਵੱਤੇ ਨਜ਼ਰ ਆਏ ਇਹਨਾਂ ਦੇ ਵਿੱਚੋਂ ਇੱਕ ਦੀ ਹਾਲਤ ਠੰਡ ਕਾਰਨ ਬੇਹਦ ਨਾਜ਼ੁਕ ਹੋ ਚੁੱਕੀ ਸੀ ਜੋ ਕਦੇ ਬੇਹੋਸ਼ ਹੋ ਜਾਂਦਾ ਅਤੇ ਕਦੇ ਹੋਸ਼ ਵਿੱਚ ਆ ਜਾਂਦਾ ਜਨਵਰੀ 2023 ਦੇ ਵਿੱਚ ਭਾਰਤ ਦੇ ਗੁਜਰਾਤ ਸੂਬੇ ਦੇ ਵਿੱਚ ਵੈਨਿਲ ਪਟੇਲ ਦੇ ਵਿਰੁੱਧ ਕਤਲ ਦਾ ਮੁਕੱਦਮਾ ਦਰਜ ਕੀਤਾ ਗਿਆ ਸੀ ਅਮਰੀਕਾ ਦੇ ਮੈਨੇਸੋਟਾ ਸੂਬੇ ਦੇ ਵਿੱਚ ਚੱਲ ਰਹੇ ਮੁਕਦਮੇ ਤਹਿਤ ਹਰਸ਼ ਕੁਮਾਰ ਪਟੇਲ ਨੂੰ 10 ਸਾਲ ਦੀ ਸਜ਼ਾ ਸ਼ੈੱਡ ਨੂੰ 6.5 ਸਾਲ ਕੈਦ ਦੀ ਸਜ਼ਾ ਸੁਣਾਈ ਜਾ ਚੁੱਕੀ ਹੈ। ਫਰਗਸ ਫਾਲਸੀ ਦੇ ਦਾਦਾ ਤੇ ਵਿਚ ਮਕਦਮੇ ਦੀ ਸੁਣਵਾਈ ਦੌਰਾਨ ਹਰਸ਼ ਕੁਮਾਰ ਪਟੇਲ ਅਤੇ ਸਟੀਫ ਸ਼ਰਟ ਦੇ ਵੱਲੋਂ ਇੱਕ ਦੂਜੇ ਨੂੰ ਭੇਜੇ ਟੈਕਸਟ ਮੈਸੇਜ ਬਹੁਤ ਸਬੂਤ ਵਜੋਂ ਵਰਤੇ ਗਏ ਜਿਨ੍ਹਾਂ ਦੇ ਵਿੱਚ ਖਰਾਬ ਮੌਸਮ ਅਤੇ ਪਰਵਾਸੀ ਨੂੰ ਵੱਡੇ ਵਿੱਚ ਬਿਠਾਉਣ ਤੇ ਕੀਤਨ ਅਦਾਸੀ ਕਰਨ ਮਿਲਦਾ ਹੈ ਅਦਾਲਤੀ ਦਸਤਾਵੇਜ਼ਾਂ ਦੇ ਮੁਤਾਬਕ ਹਰਸ਼ ਕੁਮਾਰ ਪਟੇਲ ਨੇ ਕੈਨੇਡਾ ਵਿੱਚ ਮੌਜੂਦ ਦਾ ਮਨੁੱਖੀ ਤਸਕਰੀ ਦੇ ਨਾਲ ਤਾਲਮੇਲ ਅਧੀਨ ਕੰਮ ਕਰਦਿਆ ਪਰਵਾਸੀ ਨੂੰ ਕੁਮਾਂਟੂ ਬਾਡਨ ਨੇੜੇ ਮੰਗਵਾਇਆ ਜਿਨ੍ਹਾਂ ਨੂੰ ਅਮਰੀਕਾ ਦੇ ਸ਼ਿਕਾਗੋ ਇਲਾਕੇ ਦੇ ਵਿੱਚ ਪਹੁੰਚਾਇਆ ਜਾਣਾ ਸੀ ਗੁਜਰਾਤੀ ਪਰਿਵਾਰ ਦੇ ਚਾਰ ਜੀਆਂ ਨੇ ਪੈਟਲ ਬਾਰਡਰ ਬਾਰ ਕਰਨਾ ਸੀ ਅਤੇ ਅਮਰੀਕਾ ਵਾਲੇ ਪਾਸੇ ਮੌਜੂਦ ਸਟਿਫ ਸ਼ੇਅਰਡਾਤੀ ਤੋਤੇ ਇਹਨਾਂ ਨੂੰ ਅੱਗੇ ਲੈ ਕੇ ਜਾਂਦਾ ਪਰ ਇਸ ਤੋਂ ਪਹਿਲਾਂ ਹੀ ਪਰਿਵਾਰ ਦੇ ਨਾਲ ਪਾਣਾ ਬਸ ਤੇ ਗਿਆ ਦੱਸੇ ਇੱਕ ਰਿਪੋਰਟ ਦੇ ਮੁਤਾਬਕ ਫੈਨਲ ਪਟੇਲ ਨੇ ਕੀ ਪਾਤੀ ਪਰਿਵਾਰ ਦੇ ਚਾਰਾਂ ਨੂੰ ਕੋਨਟੋ ਤੋਂ ਵੀ ਨੀਪੈਕੂਪੇਸ਼ਨ ਦੇ ਲਈ ਸਾਰਾ ਚੁਨਰੀ ਨੂੰ ਕਰੈਡਿਟ ਗੱਟੀ ਦਾ ਪ੍ਰਬੰਧ ਕੀਤਾ ਸੀ ਤੇ ਪਰਿਵਾਰ ਗੁਜਰਾਤ ਦੇ ਦਿਨ ਗੁੱਚਾ ਪਿੰਡ ਦੇ ਨਾਲ ਸੰਬੰਧਿਤ ਸੀ ਅਤੇ ਜੁਤੀਸ਼ ਪਟੇਲ ਦੇ ਪ੍ਰੀਤਾ ਬਲਦੇ ਪਟੇਲ ਨੂੰ ਅਜ ਤੱਕ ਇਸ ਸਵਾਲ ਦਾ ਜਵਾਬ ਨਹੀਂ ਮਿਲ ਸਕਿਆ ਕਿ ਉਹਨਾਂ ਦੇ ਬੇਟੇ ਨੇ ਕੈਨੇਡਾ ਦੇ ਰਸਤੇ ਅਮਰੀਕਾ ਜਾਣ ਦਾ ਰਾਹ ਕਿਉਂ ਚੁਣਿਆ ਕੈਨੇਡਾ ਵਿੱਚ ਨਵੇਂ ਇਮੀਗ੍ਰੇਸ਼ਨ ਕਾਨੂੰਨ ਲਾਗੂ ਹੋਣ ਤੋਂ ਪਹਿਲਾਂ ਹੀ ਅਰਜ਼ੀਆਂ ਰੱਦ ਹੋਣ ਦਾ ਸਿਲਸਿਲਾ ਸ਼ੁਰੂ ਹੋ ਚੁੱਕਿਆ ਹੈ ਅਤੇ ਸਕਿਲਡ ਵਰਕਰਸ ਐਂਡ ਸਪਾਊਸ ਵੀਜ਼ਾ ਵਾਲੇ ਦਿੱਤਾ ਦੇ ਵਿੱਚ ਕਿਤੇ ਨਜ਼ਰ ਆ ਰਹੇ ਨਹੀਂ ਦੂਜੇ ਪਾਸੇ ਚੁਆਇਸ ਮਾਮਲੇ ਦੇ ਵਿੱਚ ਅਰਜ਼ੀਆਂ ਰੱਦ ਹੋਣ ਕਰਕੇ ਇਮੀਗ੍ਰੇਸ਼ਨ ਵਕੀਲਾਂ ਜਾਫਤ ਸਲਾਕਾਰ ਚਿੰਤਤ ਨੇ ਚੀਨਾ ਦਾ ਕਹਿਣਾ ਹੈ ਕਿ ਇਮੀਗ੍ਰੇਸ਼ਨ ਅਤੇ ਸਿਟੀਜ਼ਨਸ਼ਿਪ ਸਬੰਧ ਮਾਮਾ ਵਿਭਾਗ ਦੇ ਵੱਲੋਂ ਵਿਆਂਦੀ ਤਕਨੀਕ ਚੀਨ ਨੂੰ ਸਮੱਸਿਆ ਦੀ ਜਾੜ ਹੈ ਫੈਡਰ ਸਰਕਾਰ ਨੇ ਦਾਵਾ ਕੀਤਾ ਕਿ ਚੀਨੁਕ ਤੇ ਵੱਲੋਂ ਆਪਣੇ ਤੌਰ ਉੱਤੇ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਵਰਤੋਂ ਨਹੀਂ ਕੀਤੀ ਜਾਂਦੀ ਪਰ ਸੰਸਰ ਮੈਂਬਰਾਂ ਤੱਕ ਮਾਮਲਾ ਪਹੁੰਚਾ ਚੁਕੇ ਇਮੀਗ੍ਰੇਸ਼ਨ ਵਕੀਲ ਮੈਰੀਓ ਬੈਲਿਸਮੋ ਨੇ ਦਾਵਾ ਕੀਤਾ ਕਿ ਚੀਨੁਕ ਦੀ ਵਰਤੋਂ ਕਰਦਿਆ ਅਲਜੀ ਦੇ ਕਈ ਹਿੱਸਿਆਂ ਬਾਰੇ ਵੀਜ਼ਾ ਅਫਸਰਾਂ ਨੂੰ ਪਤਾ ਹੀ ਨਹੀਂ ਲੱਗਦਾ ਬੈਲਿਸਮੋ ਨੇ ਆਪਣੇ ਇੱਕ ਕਲਾਇੰਟ ਦੀ ਦਲੀਲ ਪੇਸ਼ ਕੀਤੀ ਜਿਸ ਦਾ ਜਨਮ ਸਰਟੀਫਿਕੇਟ ਅਲਜੀ ਦੇ ਨਾਲ ਨੱਥੀ ਕੀਤਾ ਗਿਆ ਸੀ ਪਰ ਵੀਜ਼ਾ ਅਫਸਰ ਨੇ ਇਹ ਕਹਿੰਦਿਆ ਅਸੀਂ ਰੱਦ ਕਰ ਦਿੱਤੀ ਕਿ ਜਨਮ ਸਰਟੀਫਿਕੇਟ ਨੱਥੀ ਨਹੀਂ ਕੀਤਾ ਗਿਆ ਇਥੇ ਦੱਸਣਾ ਬੰਦਾ ਹੈ ਕਿ ਵੀਜ਼ਾ ਅਫਸਰਾਂ ਨੇ ਫੈਸਲੇ ਦੇ ਨਾਲ ਸਹਿਮਤ ਨਾ ਹੋਣ ਤੇ ਬਿਨੈਕਾਰਾਂ ਦੇ ਵੱਲੋਂ ਇਮੀਗ੍ਰੇਸ਼ਨ ਵਿਭਾਗ ਦੇ ਕੋਲ ਪੁਨਰ ਵਿਚਾਰ ਦੀ ਪਟੀਸ਼ਨ ਦਾਇਰ ਕੀਤੀ ਜਾ ਸਕਦੀ ਹੈ ਅਤੇ ਅਜੇ ਹੀ ਮਾਮਲੇ ਦੇ ਵਿੱਚ ਚਾਂਦਨੀ ਜਗਵਾਨੀ ਨੂੰ ਰਾਹਤ ਮਿਲ ਸਕੀ ਮੋਂਟਰੀਅਲ ਵਿਕੇਦਨ ਦੀ ਚੋਣਵੀ ਅਜਵਾਨੀ ਦਾ ਵਿਆਹ ਜੁਲਾਈ 2023 ਦੇ ਵਿੱਚ ਅੰਮਦਾਬਾਦ ਰਹਿੰਦੇ ਜੈ ਦੇਵ ਤੇ ਨਾਥ ਹੋਇਆ ਸੀ ਸਪਾਊਸਲ ਵੀਜ਼ਾ ਅਰਜੀ ਦੀ ਪ੍ਰੋਸੈਸਿੰਗ ਹਾਲੇ ਚੱਲੀ ਰਹੀ ਸੀ ਕਿ ਜੈ ਦੇਵ ਨੇ ਵੀਜ਼ਟਰ ਵੀਜ਼ਾ ਅਪਲਾਈ ਕਰ ਦਿੱਤਾ ਪਰ ਸੰਬਤ 2024 ਦੇ ਵਿੱਚ ਅਸਵੀਦਤ ਹੋ ਗਈ ਅਤੇ ਵੀਜ਼ਾ ਅਫਸਰ ਨੇ ਖਾਤੇ ਵਿੱਚ ਲੋਨਿਟੀ ਰਕਮ ਨਾ ਹੋਣ ਦੀ ਦਲੀਲ ਦਿੱਤੀ ਦੱਸਦੀ ਇੱਕ ਰਿਪੋਰਟ ਦੇ ਮੁਤਾਬਕ ਭਾਰਤੀ ਜੋੜੇ ਦੇ ਵੱਲੋਂ ਆਮਦਨ ਦੇ ਸਰੋਤਾਂ ਬਾਰੇ ਕਈ ਦਸਤਾਵੇਜ਼ ਪੇਸ਼ ਕੀਤੇ ਗਏ ਅਤੇ ਜਦੋਂ ਪੁਨਰ ਵਿਚਾਰ ਪਟੀਸ਼ਨ ਦਾਇਰ ਹੋਈ ਤਾਂ ਮਾਰਚ 2025 ਦੇ ਵਿੱਚ ਵੀਜ਼ਟਰ ਵੀਜ਼ਾ ਮਿਲ ਗਿਆ ਪੁਨਜਾਤੀ ਨੂੰ ਇਹ ਹੀ ਡਰ ਵਰਡ ਵਾਕ ਖਾ ਰਿਹਾ ਹੈ ਕਿ ਕਿਤੇ ਸਪਾਊਸਲ ਸਪਾਂਸਰਸ਼ਿਪ ਦੇ ਮਾਮਲੇ ਵਿੱਚ ਪਹਿਲਾਂ ਵਾਲਾ ਵਰਤੋਂ ਨਾ ਕੀਤਾ ਜਾਵੇ ਦੱਸਦੀ ਕਿ ਕੈਨੇਡਾ ਦੇ ਇਮੀਗ੍ਰੇਸ਼ਨ ਅਤੇ ਸਿਟੀਜ਼ਨਸ਼ਿਪ ਵਿਭਾਗ ਸਿਵਾਮਾ ਵੱਲੋਂ ਸਟੱਡੀ ਵੀਜ਼ਾ ਅਤੇ ਵਿਸਟਰ ਵੀਜ਼ਾ ਦੀ ਕਿੰਤੇ ਵਿੱਚ ਵੱਡੀ ਕਟੋਤੀ ਕੀਤੀ ਜਾ ਚੁੱਕੀ ਹੈ ਭਾਰਤ ਦੇ ਮਾਮਲੇ ਵਿੱਚ ਅਰਜ਼ੀਆਂ ਰੱਦ ਹੋਣ ਦੀ ਦਰ 80% ਤੱਕ ਦਸਤੀ ਜਾ ਰਹੀ ਹੈ ਲਿਬਰ ਸਰਕਾਰ ਸ਼ੁਕਰਵਾਰ ਨੂੰ ਨਵਾਂ ਕਾਨੂੰਨ ਪੇਸ਼ ਕਰੇਗੀ ਇਸ ਤਹਿਤ ਸਵਾਸਤਿਕ ਵਰਗੇ ਕੁਝ ਨਫਰਤਵਾਦੀ ਨਾਲ ਸੰਬੰਧਿਤ ਇਹਨਾਂ ਦੀ ਵਰਤੋਂ ਕਰਕੇ ਜਨਤਕ ਤੌਰ ਤੇ ਪਛਾਣੇ ਜਾ ਸਕਣ ਵਾਲੇ ਸਮੂਹਾਂ ਦੇ ਵਿਰੁੱਧ ਜਾਣ ਬੁੱਝ ਕੇ ਨਫਰਤ ਫੈਲਾਨ ਨੂੰ ਅਪਰਾਧਨਾਇ ਚਾਵੇਗਾ ਨਵੇਂ ਮੰਤਰੀ ਸਿਨ ਫਰੇਜ਼ਨ ਨੇ ਬੁਤਵਾਨ ਨੂੰ ਕਿਹਾ ਕਿ ਸਰਕਾਰ ਆਪਣੇ ਨਵੇਂ ਬਿਲ ਦੇ ਵਿੱਚ ਜਨਤਕ ਸੁਰੱਖਿਆ ਦੇ ਨਾਲ ਬੋਲਣ ਦੀ ਆਜ਼ਾਦੀ ਨੂੰ ਸੰਤੁਲਿਤ ਕਰੇਗੀ ਜਿਦੇ ਵਿੱਚ ਪੂਜਾ ਸਥਾਨਾਂ ਅਤੇ ਸੱਭਿਆਚਾਰਕ ਕੇਂਦਰਾਂ ਦੇ ਬਾਹਰ ਵਿਰੋਧ ਪ੍ਰਦਰਸ਼ਨ ਕਰਨ ਲਈ ਕਾਨੂੰਨ ਦੁਆਰਾ ਅਗਿਆ ਦਿੱਤੀ ਗਈ ਤਬਦੀਲੀਆਂ ਕੀਤੀਆਂ ਜਾਣਗੀਆਂ ਸ਼ੁੱਕਰਵਾਰ ਨੂੰ ਪੇਸ਼ ਕੀਤੇ ਜਾਣ ਵਾਲੇ ਇੱਕ ਨਫ਼ਰਤ ਵਿਰੋਧੀ ਬਿੱਲ ਤੇ ਵਿੱਚ ਜਨਤਕ ਤੌਰ ਉਤੇ ਅਤਵਾਦੀ ਸਮੂਹਾਂ ਦੇ ਭਲਿੱਕ ਪ੍ਰਕਰਸ਼ਿਤ ਕਰਦੇ ਹੋਏ ਅਯੁੱਧਿਆ ਮੁਸਲਮਾਨਾਂ ਅਤੇ ਹੋਰ ਸਮੂਹਾਂ ਦੇ ਵਿਰੁੱਧ ਜਾਣਬੁੱਝ ਕੇ ਨਫ਼ਰਤ ਨੂੰ ਸ਼ਾਹਿਦ ਕਰਨਾ ਅਪਰਾਧ ਹੋਣ ਦੀ ਉਮੀਦ ਹੈ ਉਦਾਹਰਨ ਦੇ ਵਜੋਂ ਇੱਕ ਪ੍ਰਾਰਥਨਾ ਸਥਾਨ ਦੇ ਬਾਹਰ ਹਮਾਸ ਹਿਜ਼ਬੁੱਲਾ ਚਾਫੇ ਸਵਾਸਤਿਕ ਝੰਡਾ ਲਹਿਰਾਉਣਾ ਸੀਨੀਅਰ ਸਰਕਾਰੀ ਸੂਤਰ ਨੇ ਕਿਹਾ ਕਿ ਆਉਣ ਵਾਲਾ ਬਿੱਲ ਜਿਸ ਨੂੰ ਨਿਆਂ ਮੰਤਰੀ ਸਿਨ ਫਰੇਜ਼ਰ ਹਾਊਸ ਆਫ ਕਾਮਨਸ ਵਿੱਚ ਪੇਸ਼ ਕਰਨਗੇ ਕਿਸੇ ਪੂਜਾ ਸਥਾਨ ਸਕੂਲ ਕਮਿਊਨਿਟੀ ਸੈਂਟਰ ਜੋ ਆਪਰ ਕੋਥਾਮਾ ਤੇ ਜਿੱਥੇ ਯੁਧੀ ਮੁਸਲਮਾਨ ਕ੍ਰਾਸ ਕਮਿਊਨਿਟੀ ਦੇ ਮੈਂਬਰ ਚਾਹ ਹੋਰ ਪਛਾਣ ਰੋਕ ਸਭੂ ਇਕੱਠੇ ਹੁੰਦੇ ਨੇ ਉਹ ਕਿਸੇ ਨੂੰ ਬਰਾਊਨ ਚਰ ਕੋਪਰਟ ਪੋਨਾ ਅਪਰਾਧ ਬਣਾ ਦੇਵੇ ਇਹ ਨਵਾਂ ਬਿੱਲ ਕੈਨੇਡਾ ਵਿੱਚ ਨਫਰਤ ਦੀਆਂ ਘਟਨਾਵਾਂ ਦੇ ਵਿੱਚ ਵਾਅਦੇ ਨੂੰ ਹਾਲ ਕਰਨ ਦੇ ਸਰਕਾਰ ਦੇ ਵਾਅਦੇ ਦਾ ਹਿੱਸਾ ਹੈ ਜਿਦੇ ਵਿੱਚ ਅਯੁਧੀ ਵਿਰੋਧੀ ਅਤੇ ਇਸਲਾਮਾਫੋਬੀ ਚਾਮਲ ਨੇ ਸਰਕਾਰ ਨੂੰ ਕੰਸਰਵੇਟਿਵਵਾਦੀ ਵੱਲੋਂ ਆਲੋਚਨਾ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਕਿ ਉਹ ਪਿਛਲੇ 2 ਸਾਲਾਂ ਤੋਂ ਪਾਈਚਾਰਿਆ ਵੱਲੋਂ ਮਦਦ ਲਈ ਕੀਤੀਆਂ ਚਾਰੀਆਂ ਹਕਾਲਾ ਤੋਂ ਬਾਅਦ ਕਾਰਵਾਈ ਕਰਨ ਵਿੱਚ ਅਸਫਲ ਰਹੀ ਹੈ। ਅਯੁੱਧਿਆ ਤੇ ਮੁਸਲਿਮ ਸਮੂਹਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਹਿੰਸਾ ਭੰਤੋੜ ਅਤੇ ਉਹਨਾਂ ਦੇ ਤਾਲਮੇਚ ਸਥਾਨਾਂ ਤੇ ਹੋਰ ਇਮਾਰਤਾਂ ਨੂੰ ਨਿਸ਼ਾਨਾ ਬਣਾ ਕੇ ਕੀਤੇ ਗਏ ਨਫਰਤ ਦੇ ਕੰਮਾਂ ਵਿੱਚ ਵਾਦੀ ਦੀ ਰਿਪੋਰਟ ਕਰਨ ਤੋਂ ਬਾਅਦ ਬਾਦੂ ਸੁਰੱਖਿਆ ਤੇ ਲਈ ਬਹੁਤ ਲੰਮਾ ਇੰਤਜ਼ਾਰ ਕੀਤਾ ਤੇ ਘਟਨਾਵਾਂ ਦੇ ਵਿੱਚ ਗੋਲੀਬਾਰੀ, ਅਗਲਗਨ, ਖਿੜਕੇ ਤੋੜੇ ਅਤੇ ਲੋਕਾਂ ਨੂੰ ਤਾਲਮੇਚ ਸਥਾਨਾਂ ਦੇ ਵਿੱਚ ਦਾਖਲ ਹੋਣ ਤੋਂ ਰੋਕਣਾ ਪਰਿਸ਼ਾਦ ਕਰਨਾ ਸ਼ਾਮਲ ਹੈ ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ ਦੇਸ਼ ਭਰ ਦੇ ਵਿੱਚ ਪੁਲਿਸ ਦੁਆਰਾ ਰਿਪੋਰਟ ਕੀਤੇ ਗਏ ਨਫਰਤਪਰਾਦਾ ਦੀ ਗੁਲਕਿੰਤੀ 2020 ਦੇ ਵਿੱਚ 2640 ਘਟਨਾਵਾਂ ਤੋਂ ਵੱਧ ਕੇ 2024 ਦੇ ਵਿੱਚ 4882 ਹੋ ਗਈ ਹੈ ਇੱਕ ਸੂਤਰ ਹੁਣ ਕਹਿੰਦਾ ਹੈ ਕਿ ਇਸ ਕਾਨੂੰਨ ਦਾ ਉਦੇਸ਼ ਰਾਜਨੀਤੀ ਅਤੇ ਲਾਹਤਸ਼ਾਈ ਨੂੰ ਖਤਮ ਕਰਨਾ ਵੀ ਹੈ ਜਿਦੇ ਨਾਲ ਨਫਰਤ ਦੇ ਪਹੁੰਚਾ ਦੇ ਕੁਝ ਦੋਸ਼ ਲਗਾਏ ਜਾਣ ਤੋਂ ਰੋਕਿਆ ਜਾ ਸਕੇ ਅਤੇ ਅਦਾਲਤੀ ਪ੍ਰਕਿਰਿਆ ਨੂੰ ਵੱਲੀ ਕੀਤਾ ਜਾ ਸਕੇ ਆਸਟ੍ਰੇਲੀਆ ਤੋਂ ਬਾਅਦ ਕੈਨੇਡਾ ਦੇ ਟੋਰਾਂਟੋ ਸ਼ਹਿਰ ਦੇ ਵਿੱਚ ਹੋਈ ਇਮੀਗ੍ਰੇਸ਼ਨ ਵਿਰੋਧੀ ਰੈਲੀ ਨੇ ਇਮੀਗ੍ਰੇਸ਼ਨ ਬਾਰੇ ਵੱਡੀ ਚਰਚਾ ਖੜੀ ਦਿੱਤੀ ਹੈ ਟੋਰਾਂਟੋ ਦੇ ਕ੍ਰਿਸਟੀ ਪਿਟਸ ਪਾਰਕ ਦੇ ਵਿੱਚ ਇਮੀਗ੍ਰੇਸ਼ਨ ਵਿਰੋਧੀ ਰੈਲੀ ਅਤੇ ਉਸ ਤੋਂ ਬਾਅਦ ਹੋਏ ਜਵਾਬੀ ਵਿਰੋਧ ਪ੍ਰਦਰਸ਼ਨ ਬਾਰੇ ਕਾਰਵਾਈ ਕਰਦਿਆ ਟੋਰਾਂਟੋ ਪੁਲਿਸ ਨੇ 9 ਵਿਅਕਤੀਆਂ ਉੱਤੇ ਚਾਰਜ ਲਗਾਏ ਨੇ ਵਾਕਫ ਮਾਰਤਾ ਕਹਿਣਾ ਹੈ ਕਿ ਕੈਨੇਡਾ ਵਿੱਚ ਇਮੀਗ੍ਰੇਸ਼ਨ ਦੇ ਵਿਰੋਧ ਦੇ ਵਿੱਚ ਹੋਈ ਰੈਲੀ ਜਿੱਥੇ ਪੂਰੇ ਵਿਸ਼ਵ ਭਾਰਤ ਦੇ ਵਿੱਚ ਹੋ ਰਹੇ ਪ੍ਰਦਰਸ਼ਨਾਂ ਦਾ ਹਿੱਸਾ ਸੀ ਤਾਂ ਉੱਥੇ ਇਸ ਪਿੱਛੇ ਕੈਨੇਡਾ ਦੇ ਮਾੜੇ ਆਰਥਿਕ ਹਾਲਾਤ ਵੀ ਇੱਕ ਵੱਡਾ ਕਾਰਨ ਹੈ ਇਕਨੇਜੂ ਚੈਨਲ ਤੇ ਵਿਸ਼ੇਸ਼ ਗੱਲਬਾਤ ਦੌਰਾਨ ਮੋਰਟੀਲ ਦੀ ਮੈਕਕੀਲੀ ਯੂਨੀਵਰਸਿਟੀ ਵਿੱਚ ਅਸਿਸਟੈਂਟ ਪ੍ਰੋਫੈਸਰ ਪਾਲ ਐਲੀ ਐਡਿਸ ਨੇ ਕਿਹਾ ਕਿ ਕੈਨੇਡਾ ਵਿੱਚ ਸੱਜੇ ਪੱਖੀ ਲੋਕਾਂ ਦੇ ਵਿੱਚ ਇੱਕ ਖੂਬਾਤ ਦੇਖਣ ਨੂੰ ਮਿਲ ਰਿਹਾ ਹੈ ਜੋ ਕਿ ਇਮੀਗ੍ਰੈਂਟਸ ਅਤੇ ਬਲੈਕ ਭਾਈਚਾਰੇ ਆਦਿ ਦਾ ਵਿਰੋਧ ਕਰ ਰਹੇ ਨੇ ਕਿਉਂਕਿ ਬਹੁਤ ਸਾਰੇ ਲੋਕਾਂ ਦਾ ਮੰਨਣਾ ਹੈ ਕਿ ਕੈਨੇਡਾ ਵਿੱਚ ਕਰਾਰ ਨੌਕਰੀਆਂ ਅਤੇ ਹੋਰ ਵਸੇਲੀਆਂ ਦੀ ਘਾਟ ਹੋ ਰਹੀ ਹੈ ਅਤੇ ਇਸ ਡਰ ਨੂੰ ਇਮੀਗ੍ਰੈਂਟਸ ਤੋਂ ਦੋਸ਼ ਵਧਾਇਆ ਜਾ ਰਿਹਾ ਹੈ ਸਰਕਾਰਾਂ ਲੋਕਾਂ ਨੂੰ ਲੜਿੰਦੇ ਵਸਿੱਲੇ ਦੇਣ ਦੇ ਵਿੱਚ ਅਸਫਲ ਰਹੀਆਂ ਨੇ ਅਤੇ ਇਸ ਲਈ ਇਮੀਗ੍ਰੈਂਟਸ ਨੂੰ ਦੋਸ਼ੀ ਨਹੀਂ ਠਹਿਰਾਇਆ ਜਾ ਰਿਹਾ ਚੇਦਾ ਤੁਹਾਡੇ ਪਾਸੇ 온ਟਾਰੀਓ ਤੇ ਲੰਡਨ ਸ਼ਹਿਰ ਦੇ ਵਿੱਚ ਵੈਸਟਰਨ ਯੂਨੀਵਰਸਿਟੀ ਦੇ ਸੋਸ਼ੀਓਲੋਜੀ ਵਿਭਾਗ ਦੇ ਵਿੱਚ ਰਾਜਨੀਤਿਕ ਸਮਾਜ ਸ਼ਾਸਤਰੀ ਹਾਰਵਰਡ ਰਾਮੋਸ ਦਾ ਕਹਿਣਾ ਸੀ ਕਿ ਕਿਸੇ ਵੀ ਲੋਕਤੰਤਰੀ ਦੇਸ਼ ਦੇ ਵਿੱਚ ਪ੍ਰਦਰਸ਼ਨ ਹੋਣਾ ਆਮ ਹੈ ਅਤੇ ਕੈਨੇਡਾ ਵਿੱਚ ਇਹ ਪ੍ਰਦਰਸ਼ਨ ਪੂਰੇ ਵਿਸ਼ਵ ਦੇ ਵਿੱਚ ਹੋ ਰਹੀਆਂ ਰੈਲੀਆਂ ਦਾ ਹਿੱਸਾ ਨਹੀਂ ਰਾਮੋਸ ਨੇ ਕਿਹਾ ਕਿ ਕੈਨੇਡਾ ਇਮੀਗ੍ਰੇਸ਼ਨ ਵਿਰੋਧੀ ਨਹੀਂ ਹੈ ਪਰ ਕੋਵਿਡ ਤੋਂ ਬਾਅਦ ਦੇਸ਼ ਦੀ ਆਰਥਿਕ ਹਾਲਤ ਵਿਗੜ ਗਈ ਹੈ ਜਿਸ ਕਾਰਨ ਕੈਨੇਡਾ ਵਿੱਚ ਇਮੀਗ੍ਰੇਸ਼ਨ ਦਾ ਸਮਰਥਨ ਲਗਾਤਾਰ ਘਟ ਰਿਹਾ ਹੈ ਸਾモス ਤੇ ਕਿਹਾ ਛੋਟੇ ਤੇ ਚਾਰਤਿਕ ਪੱਧਰ ਤੇ ਬੁਰੇ ਹਾਲਾਤਾਂ ਵਿੱਚੋਂ ਗੁਜ਼ਰ ਰਿਹਾ ਉਸ ਸਮੇਂ ਹੀ ਲੰਕੇ ਹੁਜ ਵਰੇ ਦੌਰਾਨ ਇੱਕੋੜ ਪੱਧਰ ਤੇ ਇਮੀਗ੍ਰੇਸ਼ਨ ਹੋਈਏ ਜਿਸ ਕਾਰਨ ਅਜੀਹਾ ਮਾਹੌਲ ਬਣਿਆ ਹੋਇਆ ਹੈ ਵਿਦਿਆਰਥੀ ਅਗੂ ਮੰਦੀਪ ਚੋਕੇ ਕਲਮ ਨਵੀਸ ਨੇ ਉਹਨਾਂ ਦਾ ਕਹਿਣਾ ਹੈ ਕਿ ਦੇਸ਼ ਦੇ ਵਿੱਚ ਘਰਾਂ ਦੀ ਲੋੜ ਮਹਿੰਗਾਈ ਨੌਕਰੀਆਂ ਆਦੀ ਸਾਂਝੇ ਮੁੱਦੇ ਨੇ ਮਨਦੀਪ ਦਾ ਮੰਨਣਾ ਹੈ ਕਿ ਇਮੀਗ੍ਰੈਂਟਸ ਨੂੰ ਟਕਰਾਅ ਦੀ ਬਜਾਏ ਇਨ੍ਹਾਂ ਮੁੱਦਿਆਂ ਉੱਤੇ ਇੱਕ ਸਾਂਝੀ ਮੁਹਿੰਮ ਚਲਣੀ ਚਾਹੀਦੀ ਹੈ ਤਾਂ ਜੋ ਲੋਕਲ ਬਦਤੇ ਵਧੇਰੇ ਸਹਿਮਿਲ ਸਕੇ ਅਤੇ ਸਰਕਾਰ ਦੀ ਉਕਤ ਮੁੱਦਿਆਂ ਉੱਤੇ ਜ਼ਿੰਮੇਵਾਰੀਆਂ ਤੈਅ ਕੀਤੀਆਂ ਜਾ ਸਕਣ। ਕੈਨੇਡਾ ਵਿੱਚ ਜੋ ਪ੍ਰਦਰਸ਼ਨਾਂ ਤੋਂ ਬਾਅਦ ਅਸਲ ਸੱਚੇ ਕੈਨੇਡੀਅਨ ਹੋਣ ਉਤੇ ਇੱਕ ਚਰਚਾ ਛੁੜੀ ਹੈ ਜੋ ਕਿ ਮਹਾਰਾ ਮੁਤਾਬਕ ਗੈਰਵਾਜਿਬ ਹੈ। ਅਸਲ ਕੈਨੇਡੀਅਨ ਕੈਨੇਡਾ ਦੇ ਮੂਲ ਨਿਵਾਸੀ ਨੇ ਅਤੇ ਬਾਕੀ ਸਾਰੇ ਤਾਂ ਸਮੇਂ-ਸਮੇਂ ਤੇ ਵੱਖ-ਵੱਖ ਦੇਸ਼ਾਂ ਤੋਂ ਆਏ ਹੋਏ ਪਰਵਾਸੀ ਨੇ ਕੈਨੇਡੀਅਨ ਹੋਣ ਦਾ ਮਤਲਬ ਦੇਸ਼ ਦੇ ਵਿੱਚ ਵਿਭਿੰਨਤਾ ਦਾ ਸਤਿਕਾਰ ਹੋਣਾ ਭਾਈਚਾਰੇ ਦੇ ਲੋਕਾਂ ਦੇ ਲਈ ਪਿਆਰ ਸਤਕਾਰ ਅਤੇ ਹਮਦਰਦੀ ਦੀ ਭਾਵਨਾ ਹੋਣਾ ਹੈ